ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਵਾਸਤੇ ਇੱਕ ਜ਼ਰੂਰੀ ਮੈਂ ਅਪਡੇਟ ਲੈ ਕੇ ਆਇਆ ਪੰਜਾਬ ਫਾਇਰਮੈਨ ਦੀ ਭਰਤੀ ਬਾਰੇ। ਇਹ ਅਪਡੇਟ ਰਾਜੇ ਮੈਂ ਸਿਰਫ ਉਹਨਾਂ ਕੈਂਡੀਡੇਟਾਂ ਵਾਸਤੇ ਲੈ ਕੇ ਆਇਆ ਜਿਹੜੇ ਕੈਂਡੀਡੇਟ ਮੇਰੇ ਨਾਲ ਕਾਫੀ ਸਮੇਂ ਤੋਂ YouTube ਤੇ ਜੁੜੇ ਹੋਏ ਹੈਗੇ, ਜਾਂ ਜਿਹੜੇ ਕੈਂਡੀਡੇਟ ਰਾਜੇ ਮੇਰੇ ਕੋਲ ਸਟੱਡੀ ਕਰਦੇ ਆ, ਚਾਹੇ ਉਹ ਰਾਜੇ YouTube ਤੋਂ ਕਰ ਰਹੇ ਆ ਰਾਜੇ, ਚਾਹੇ ਬੱਚੇ ਉਹ ਪੇਡ ਕਿਸੇ Course ਤੋਂ ਕਰ ਰਹੇ ਆ, ਠੀਕ ਹੈ ਜੀ। ਉਹਨਾਂ ਵਾਸਤੇ ਇਹ ਅਪਡੇਟ ਆ ਰਾਜੇ। ਜਿਹੜੀ ਵੀ ਮੈਂ ਅੱਗੇ ਤੋਂ ਪੰਜਾਬ ਫਾਇਰਮੈਨ ਦੇ ਨਾਲ ਰਿਲੇਟਡ ਕੋਈ ਵੀ ਤੁਹਾਨੂੰ ਜਾਣਕਾਰੀ ਦਿਆ ਕਰੂੰਗਾ, ਉਹ ਜਾਣਕਾਰੀ ਮੈਂ ਤੁਹਾਨੂੰ ਆਪਣੇ ਟੈਲੀਗ੍ਰਾਮ ਗਰੁੱਪ ਤੇ ਦਿਆ ਕਰੂੰਗਾ। ਕਾਰਨ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਕਿਉਂਕਿ ਜਦੋਂ ਵੀ ਮੈਂ ਕੋਈ ਅਪਡੇਟ ਦਿੰਦਾ ਰਾਜੇ, ਵਿੱਚ ਇਹੋ ਜਿਹੇ ਕੈਂਡੀਡੇਟ ਹੁੰਦੇ ਆ, ਠੀਕ ਹੈ ਜੀ, ਜਿਨ੍ਹਾਂ ਦੀ ਐ ਸਮਝ ਲਓ ਕਿ ਜਿਹੜਾ ਦਿਮਾਗ ਦਾ ਮਿਆਰ ਹੈ ਉਹ ਇੰਨਾ ਜ਼ਿਆਦਾ ਨੀਵਾਂ ਗਾ ਕਿ ਉਹ ਹਜੇ ਵੀ ਤੀਜੀ ਚੌਥੀ ਵਾਲੀਆਂ ਮਤਲਬ ਗੱਲਾਂ 'ਚ ਤੁਰੇ ਫਿਰਦੇ ਆ, ਠੀਕ ਹੈ ਜੀ। ਤੀਜੀ ਚੌਥੀ ਦੇ ਵਿੱਚ ਨਹੀਂ ਆਪਾਂ ਗੱਲਾਂ ਕਰਦੇ ਹੁੰਦੇ ਸੀ ਜਿਹੜੀਆਂ ਬੱਚਿਆਂ ਵਾਲੀਆਂ, ਕਿ ਜੀ ਮੁੰਡਿਆਂ ਨੂੰ ਅੱਡ ਬਿਠਾਇਆ ਕਰੋ, ਕੁੜੀਆਂ ਨੂੰ ਅੱਡ ਬਿਠਾਇਆ ਕਰੋ, ਐਂ ਕਰਿਆ ਕਰੋ ਜੀ। ਉਹ ਚੀਜ਼ਾਂ ਦੇ ਵਿੱਚ ਹਜੇ ਕਾਫੀ ਬੱਚੇ ਫਸੇ ਹੋਏ ਆ ਜਿਹੜੇ ਕਿ ਦੂਸਰੇ ਬੱਚਿਆਂ ਦਾ ਵੀ ਨੁਕਸਾਨ ਕਰ ਦਿੰਦੇ ਆ, ਠੀਕ ਹੈ। ਤੁਹਾਨੂੰ ਰਾਜੇ ਅੱਜ ਤੱਕ ਮੈਂ ਦੇਖੋ ਕਿਤੋਂ ਮਰਜ਼ੀ ਤੁਹਾਨੂੰ ਮੈਂ ਕੋਈ ਸੂਚਨਾ ਲਿਆ ਕੇ ਦੇਵਾਂ, ਜਿੱਥੋਂ ਮਰਜ਼ੀ ਤੁਹਾਨੂੰ ਮੈਂ ਦੱਸਾਂ ਕਿ ਭਾਈ ਹੁਣ ਅਗਲਾ ਪ੍ਰੋਸੈਸ ਇਹ ਹੋਊਗਾ, ਧਮਕਾ ਪ੍ਰੋਸੈਸ ਇਹ ਹੋਊਗਾ, ਤੇ ਹਰ ਵਾਰੀ ਮੈਂ ਤੁਹਾਨੂੰ ਸਹੀ ਨਿਊਜ਼ ਅਪਡੇਟ ਕੀਤੀ ਹੈ। ਹਰ ਵਾਰ ਕੋਈ ਬੱਚਾ ਕਹਦੇ ਕਿ ਹਾਂਜੀ ਸਾਨੂੰ ਕਦੇ ਫੇਕ ਨਿਊਜ਼ ਪਾਤੀ, ਚਾਹੇ ਉਹ ਪੰਜਾਬ ਪੁਲਿਸ ਦੀ ਹੋਵੇ, ਚਾਹੇ ਫਾਇਰਮੈਨ ਦੀ ਹੋਵੇ, ਚਾਹੇ ਪਟਵਾਰੀ ਦੀ ਹੋਵੇ, ਚਾਹੇ ਕੋਈ ਵੀ ਨਵੀਂ ਭਰਤੀ ਦੀ ਹੋਵੇ ਪੰਜਾਬ ਦੇ ਵਿੱਚ, ਠੀਕ ਹੈ ਜੀ। ਤਾਂ ਉਹਦੇ ਵਿੱਚ ਛੋਟੇ ਮਿਆਰ ਵਾਲੇ ਜਿਹੜੇ ਕੈਂਡੀਡੇਟ ਵਿੱਚ ਜੁੜ ਜਾਂਦੇ, ਜਿਨ੍ਹਾਂ ਨਾਲ ਆਪਣਾ ਕੋਈ ਵਾਹ ਵਾਸਤਾ ਵੀ ਨਹੀਂ ਹੈਗਾ, ਕਿਉਂਕਿ ਜਿਹੜੇ ਆਪਣੇ ਵਾਲੇ ਕੈਂਡੀਡੇਟ ਹੈ ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਣੀ ਅਪਡੇਟ ਕਿਵੇਂ ਹੁੰਦੀ ਹੈ, ਆਪਾਂ ਕਿਵੇਂ ਵਾਲਾ ਆਪਣਾ ਤਰੀਕਾ ਕਿਸੇ ਚੀਜ਼ ਨੂੰ ਸਮਝਾਉਣ ਦਾ, ਹੈ ਨਾ। ਵਿੱਚ ਜਿਹੜੇ ਸਿਰਫ ਨਜ਼ਾਰੇ ਲੈਣ ਆਉਂਦੇ ਆ ਰਾਜੇ, ਠੀਕ ਹੈ ਜੀ, ਉਹਨਾਂ ਕਰਕੇ ਮੈਂ ਇਹ ਗੱਲ ਕੀਤੀ ਹੈ ਕਿ ਜਦੋਂ ਵੀ ਹੁਣ ਕੋਈ ਮੈਂ ਅਪਡੇਟ ਦਿਆ ਕਰੂੰਗਾ, ਚਾਹੇ ਰਾਜੇ ਫਾਇਰਮੈਨ ਦੇ ਵਿੱਚ ਕੁੜੀਆਂ ਨੇ ਹੁਣ ਭਰਤੀ ਹੋਣਾ, ਉਹਨਾਂ ਬਾਰੇ ਮੈਂ ਸਾਰਾ ਕੁਝ ਦੱਸੂ, ਕਿਸ ਤਰ੍ਹਾਂ ਤੁਸੀਂ ਫਿਜ਼ੀਕਲ ਦੀ ਟਰਾਇਲ ਦੀ ਤਿਆਰੀ ਕਰਨੀ, ਕੀ ਸਾਰਾ ਪ੍ਰੋਸੈਸ ਰਹੂਗਾ। ਫਾਇਰਮੈਨ ਵਾਲੇ ਬਹੁਤ ਬੱਚੇ ਆ ਰਾਜੇ, ਠੀਕ ਹੈ ਜੀ, ਜਿਨ੍ਹਾਂ ਦਾ ਕੋਈ ਨਾ ਕੋਈ ਕਿਸੇ ਚੀਜ਼ ਨੂੰ ਲੈ ਕੇ ਰੌਲਾ ਪਿਆ ਰਹਿੰਦਾ ਹੈਗਾ, ਠੀਕ ਹੈ ਜੀ, ਉਹ ਚੀਜ਼ ਦਾ ਵੀ, ਤੇ ਡਰਾਈਵਰ ਆਪਰੇਟਰ ਵਾਲੇ ਬੱਚੇ ਵੀ, ਠੀਕ ਹੈ ਜੀ। ਹੁਣ ਜਿਹੜੀ ਮੈਂ ਤੁਹਾਨੂੰ ਅਪਡੇਟ ਦੇਣੀ ਸੀ, ਉਹ ਅਪਡੇਟ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਨਹੀਂ ਦੇਊਂਗਾ। ਇਹ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਤੁਹਾਨੂੰ ਆਪਣੇ ਟੈਲੀਗ੍ਰਾਮ ਲਿੰਕ ਮਿਲੂਗਾ। ਟੈਲੀਗ੍ਰਾਮ ਦੇ ਵਿੱਚ ਘੱਟੋ ਘੱਟ ਆਪਣੇ ਪੰਦਰਾਂ ਹਜ਼ਾਰ ਦੇ ਲਗਭਗ ਬੱਚੇ ਐਡ ਹੈਗੇ, ਹੈ ਨਾ। ਹੁਣ ਮੈਂ ਜਦੋਂ ਵੀ ਕੋਈ ਅਪਡੇਟ ਦਿਆ ਕਰੂੰ ਰਾਜੇ, ਉਹਦੇ ਵਿੱਚ ਅਪਡੇਟ ਦਿਆ ਕਰੂੰਗਾ ਟੈਲੀਗ੍ਰਾਮ ਦੇ ਵਿੱਚ, ਉੱਥੇ ਤੁਹਾਨੂੰ ਰਿਕਾਰਡਿੰਗ ਪਾ ਦਿਆ ਕਰੂੰਗਾ, ਉੱਥੋਂ ਤੁਸੀਂ ਡਾਇਰੈਕਟ ਸੁਣ ਸਕਦੇ ਹੋ, ਠੀਕ ਹੈ। ਉਹਦੇ ਨਾਲ ਕੀ ਹੋਊਗਾ, ਜਿਹੜੇ ਬੱਚੇ ਜੈਨੂਅਨ ਆ ਸਿਰਫ ਉਹੀ ਜਾ ਕੇ ਅਪਡੇਟ ਲੈ ਸਕਣਗੇ, ਠੀਕ ਹੈ ਜੀ। ਬਾਕੀ ਜਿਹੜੇ ਵਿੱਚ ਉਹ ਤੁਹਾਨੂੰ ਦੱਸਿਆ ਕਿ ਛੋਟੀ ਜਿਹੀ ਸੋਚ ਵਾਲੇ ਆ, ਉਹ ਆਪਦਾ ਬਾਹਰ ਹੀ ਰਹਿਣਗੇ, ਠੀਕ ਹੈ ਨਾ ਜੀ। ਤਾਂ ਇਹ ਤੁਹਾਡੇ ਵਾਸਤੇ ਅਪਡੇਟ ਆ। ਹੁਣ ਜਿਹੜੇ ਬੱਚੇ ਨੇ ਕੋਈ ਅਪਡੇਟ ਲੈਣੀ ਹੈ, ਤੁਸੀਂ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਓ, ਉੱਥੇ ਮੈਂ ਰਿਕਾਰਡਿੰਗ ਪਾਈ ਹੈ ਤੇ ਉੱਥੇ ਤੁਸੀਂ ਸਾਰਾ ਕੁਝ ਆਪਣਾ ਸੁਣ ਸਕਦੇ ਹੋ, ਕੀ ਪ੍ਰੋਸੈਸਰ ਹੋਊਗਾ ਅੱਗੇ ਦਾ, ਕੀ ਪ੍ਰੋਸੈਸ ਨਹੀਂ ਹੋਊਗਾ, ਠੀਕ ਹੈ ਜੀ। ਬਾਕੀ ਰਹੀ ਗੱਲ ਰਾਜੀ, ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਲੈ ਕੇ ਆਏ ਹਾਂ ਆਪਾਂ। ਉਹ ਲੈ ਕੇ ਆਏ ਕਿ ਕਾਫੀ ਕੈਂਡੀਡੇਟਾਂ ਦੀ ਪ੍ਰੋਬਲਮ ਸੀ ਜੀ, ਸਾਨੂੰ ਇੰਗਲਿਸ਼ ਨਹੀਂ ਆਉਂਦੀ, ਇੰਗਲਿਸ਼ ਦੇ ਵਿੱਚ ਸਾਡਾ ਹੱਥ ਤੰਗ ਹੈ ਜੀ, ਫਲਾਨਾ ਤੇ ਧਮਕਾ।
ਤਾਂ ਤੁਹਾਨੂੰ ਕਿਹਾ ਸੀ ਰਾਜੇ, ਮੈਂ ਨੋਟਸ ਬਣਾ ਰਿਹਾ ਸੀ ਆਪਦੇ, ਠੀਕ ਹੈ ਜੀ, ਕਿਉਂਕਿ ਜਦੋਂ ਵੀ ਮੈਂ ਤੁਹਾਨੂੰ ਕੋਈ ਚੀਜ਼ ਕਰਵਾਵਾਂ ਤਾਂ ਮੇਰਾ ਤਰੀਕਾ ਇਹ ਹੁੰਦਾਗਾ ਕਿ ਤੁਹਾਨੂੰ ਦੁਨੀਆ ਦੀ ਜਿੰਨੀ ਵੀ ਸੌਖੀ ਤੋਂ ਸੌਖੀ ਕੋਈ ਮੈਥਡ ਹੈ, ਉਹ ਤਰੀਕੇ ਉਹ ਤਰੀਕੇ ਦੇ ਨਾਲ ਮੈਂ ਤੁਹਾਨੂੰ ਇੰਗਲਿਸ਼ ਕਰਵਾਵਾਂ। ਤੇ ਉਸੇ ਮੈਥਡ ਦੇ ਨਾਲ ਰਾਜੇ ਮੈਂ ਕਾਫੀ ਹੱਦ ਤੱਕ ਆਪਦੇ ਨੋਟਸ ਆਪਦੇ ਹੱਥੀਂ ਬਣਾ ਕੇ ਕੰਪਲੀਟ ਕੀਤੇ ਆ, ਠੀਕ ਹੈ ਜੀ। ਜਿਹਦੀ ਕਲਾਸ ਤੁਹਾਨੂੰ ਅੱਜ ਮਿਲੂਗੀ, ਇਸ ਤੋਂ ਕਿਰਨ ਰਾਜੇ ਤੁਹਾਨੂੰ ਮੈਂ ਰਿਕਾਰਡਡ ਕਲਾਸਾਂ ਉਪਲਬਧ ਕਰਵਾਉਂਗਾ। ਇਹਦੀਆਂ ਘੱਟੋ ਘੱਟ ਚਾਰ ਤੋਂ ਪੰਜ ਕਲਾਸਾਂ ਮੈਂ ਉਪਲਬਧ ਕਰਵਾਉਂਗਾ ਤੁਹਾਨੂੰ ਰਿਕਾਰਡਡ, YouTube ਤੇ ਵੀ ਤੇ ਐਪ ਤੇ ਵੀ, ਸੇਮ ਰਹੂਗਾ ਦੋਨਾਂ ਦੀ ਚੀਜ਼ਾਂ ਇਹ, ਠੀਕ ਹੈ। ਪਰ ਇਸ ਤੋਂ ਬਾਅਦ ਰਾਜੇ ਮੈਂ ਥੋੜਾ ਜਿਹਾ ਹਜੇ ਬਾਹਰ ਸੀ। ਇਸ ਤੋਂ ਬਾਅਦ ਮੈਂ ਤੁਹਾਡੀ ਡੇਲੀ ਲਾਈਵ ਕਲਾਸ ਲਾਇਆ ਕਰੂੰਗਾ। ਤੁਹਾਡੇ ਨਾਲ ਪ੍ਰੋਮਿਸ ਆ ਮੇਰਾ, ਇਹ ਲਾਈਵ ਕਲਾਸ ਲੱਗਿਆ ਕਰੂਗੀ ਇੰਗਲਿਸ਼ ਦੀ ਆਪਣੀ, ਕਿਉਂਕਿ ਇੰਗਲਿਸ਼ ਦੇ ਵਿੱਚ ਕਾਫੀ ਬੱਚਿਆਂ ਨੂੰ ਡਾਊਟ ਹੁੰਦੇ ਆ, ਉਹ ਕਰਵਾਉਂਗਾ। ਤੇ ਇਹ ਰਾਜੇ ਕਲਾਸਾਂ ਉਹਨਾਂ ਕੈਂਡੀਡੇਟਾਂ ਵਾਸਤੇ ਜਿਹੜੇ ਪੰਜਾਬੀ ਮੀਡੀਅਮ ਵਾਲੇ ਆ, ਜਿਹੜੇ ਪੰਜਾਬੀ ਮੀਡੀਅਮ ਵਾਲੇ ਆ, ਜਿਹੜੇ ਕਹਿੰਦੇ ਜੀ ਅੰਗਰੇਜ਼ੀ ਦੇ ਵਿੱਚ ਸਾਡੇ ਇੰਨੇ ਨੰਬਰ ਘੱਟ ਗਏ, ਫਲਾਨਾ ਹੋ ਗਿਆ, ਧਮਕਾ ਹੋ ਗਿਆ। ਤੇ ਇੰਨਾ ਰਾਜੇ ਮੇਰਾ ਤੁਹਾਡੇ ਨਾਲ ਪ੍ਰੋਮਿਸ ਹੋਊਗਾ, ਆਹ ਪਏ ਮੇਰੇ ਸਾਈਨ ਕਰੇ ਹੋਏ, ਠੀਕ ਹੈ ਜੀ, ਕਿਉਂਕਿ ਮੈਂ ਕਦੇ ਵੀ ਫੇਕ ਚੀਜ਼ ਨਹੀਂ ਰੱਖਦਾ ਹੁੰਦਾ। ਜਿਹੜੇ ਕੈਂਡੀਡੇਟਾਂ ਨੇ ਇਹ ਲੈਕਚਰ ਮੇਰੇ ਪਹਿਲੇ ਲੈਕਚਰ ਤੋਂ ਲੈ ਕੇ, ਦੇਖੋ ਇੱਕ ਗੱਲ ਹੋਰ ਆ ਜੇ, ਕਾਹਲੀ ਨਹੀਂ ਕਰਨੀ। ਕੋਈ ਬੱਚਾ ਕਹੇ ਜੀ ਸਾਨੂੰ ਮਹੀਨੇ 'ਚ ਕੰਪਲੀਟ ਕਰਵਾ ਦਿਓ, ਕੋਈ ਕਹੂ ਜੀ ਸਾਨੂੰ ਡੇਢ ਮਹੀਨੇ 'ਚ ਕੰਪਲੀਟ ਕਰਾ ਦਿਓ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਅੱਜ ਦੀ ਕਿ ਘੱਟੋ ਘੱਟ ਇਹ ਕੋਰਸ ਤੇ ਆਪਾਂ ਨੂੰ ਤਿੰਨ ਤੋਂ ਚਾਰ ਮੰਥ ਲੱਗ ਜਾਣਗੇ, ਠੀਕ ਹੈ, ਕਿਉਂਕਿ ਹਫਤੇ ਦੇ ਵਿੱਚ ਤੁਹਾਡੀਆਂ ਮੈਂ ਸ਼ਡਿਊਲ ਵੀ ਅਪਲੋਡ ਕਰ ਦੂੰਗਾ। ਚਾਰ ਤਿੰਨ ਤਾਂ ਆਪਾਂ ਗ੍ਰਾਮਰ ਦੇ ਲੈਕਚਰ ਲਾਇਆ ਕਰਾਂਗੇ ਤੇ ਇਸ ਤੋਂ ਬਾਅਦ ਦੋ ਦਿਨ ਤੁਹਾਡੇ ਲੱਗਿਆ ਕਰਨਗੇ ਵੋਕੈਬ ਦੇ। ਇੱਕ ਵਾਰੀ ਤਾਂ ਆਪਣਾ ਪ੍ਰੋਸੈਸ ਇਹ ਰਹੂਗਾ। ਇਸ ਤੋਂ ਬਾਅਦ ਰਾਜੇ ਆਪਾਂ ਹੋ ਸਕਦਾ ਕਿ ਦੋ ਲੈਕਚਰ ਕਰ ਦਈਏ ਦਿਨ ਦੇ ਵਿੱਚ ਇੰਗਲਿਸ਼ ਦੇ, ਕਿਉਂਕਿ ਬੱਚੇ ਕਾਫੀ ਹੱਦ ਤੱਕ ਦੂਜੇ ਸਬਜੈਕਟਾਂ ਦੇ ਵਿੱਚ ਠੀਕ ਹੈਗੇ, ਪਰ ਜਿਹੜੀ ਤੇਰਾਂ ਨੰਬਰ ਦੀ ਇੰਗਲਿਸ਼ ਆਉਂਦੀ ਹੈ, ਬੱਚਿਆਂ ਨੂੰ ਇਹ ਮਰਵਾ ਜਾਂਦੀ ਹੈ। ਵਿੱਚ ਬੱਚੇ ਤੇਰਾਂ ਦੀ ਤੇਰਾਂ ਨੰਬਰ ਦੀ ਇੰਗਲਿਸ਼ ਛੱਡ ਆਉਂਦੇ ਆ ਰਾਜੇ। ਤੇ ਆਪਣਾ ਜਨੂਨ ਇਹ ਰਹੂਗਾ ਕਿ ਇਹ ਤੇਰਾਂ ਦੇ ਵਿੱਚੋਂ ਘੱਟੋ ਘੱਟ ਦਸ ਨੰਬਰ ਤਾਂ ਆਪਣੇ ਆਉਣ ਹੀ। ਤੇ ਇੰਨੀ ਮੈਂ ਤੁਹਾਡੇ ਨਾਲ ਗਾਰੰਟੀ ਲੈਂਦਾ ਗਾ, ਜਿਵੇਂ ਤੁਹਾਨੂੰ ਮੈਥ ਦੇ ਵਿੱਚ ਪਰਫੈਕਟ ਬਣਾਤਾ, ਠੀਕ ਹੈ, ਮੈਥ ਦੇ ਵਿੱਚ ਪਰਫੈਕਟ ਬਣਾਤਾ, ਉਵੇਂ ਜਿਵੇਂ ਰਾਜੇ ਇੰਗਲਿਸ਼ ਦੇ ਵਿੱਚ ਵੀ ਤੁਹਾਨੂੰ ਮੈਂ ਪਰਫੈਕਟ ਬਣਾ ਦੂੰਗਾ। ਤੁਹਾਡੇ ਨਾਲ ਪ੍ਰੋਮਿਸ ਆ, ਪਰ ਪ੍ਰੋਮਿਸ ਤਾਂ ਕਰਿਓ ਕਰੂੰਗਾ ਰਾਜੇ ਮੈਂ, ਠੀਕ ਹੈ ਜੀ, ਤੁਹਾਨੂੰ ਪਰਫੈਕਟ ਬਣਾਉਣ ਦਾ ਕਿ ਜੇ ਤੁਸੀਂ ਸਾਰੇ ਲੈਕਚਰ ਡੇਲੀ ਦੀ ਡੇਲੀ ਲਾਉਂਗੇ। ਮੰਨ ਲਓ ਮੈਂ ਤੁਹਾਡਾ ਮੰਡੇ ਨੂੰ ਵੀ ਲੈਕਚਰ ਲਾਤਾ, ਟੂਜ਼ਡੇ ਨੂੰ ਵੀ ਲਾਤਾ, ਵੈਡਨੈਸਡੇ ਨੂੰ ਲਾਤਾ, ਕਿਸੇ ਕਾਰਨ ਥਰਸਡੇ ਨੂੰ ਮੇਰੇ ਕੋਲ ਟਾਈਮ ਨਹੀਂ ਬਚਿਆ, ਉੱਦੇ ਮੈਂ ਤੁਹਾਨੂੰ ਪਹਿਲਾਂ ਦੱਸ ਦਿਆ ਕਰੂੰਗੀ ਵੀ ਅੱਜ ਲੈਕਚਰ ਨਹੀਂ ਲੱਗਣਾ। ਤਾਂ ਇਹ ਨਹੀਂ ਹੈਗਾ ਕਿ ਉੱਦੇ ਤੁਸੀਂ ਚੁੱਪ ਕਰਕੇ ਚੱਕੋ ਮੋਟਰਸਾਈਕਲ ਗੇੜੇ ਲਾਉਣ ਵਗ ਜਾਓ। ਉਦੋਂ ਤੁਸੀਂ ਆਹ ਜਿਹੜੇ ਲੈਕਚਰ ਆ ਰਾਜੇ ਇਹ ਲਾਲ ਇਹਦੀ ਰਿਵੀਜ਼ਨ ਕਰਨੀ ਹੈ, ਠੀਕ ਹੈ ਜੀ। ਅੱਜ ਤੋਂ ਕਲਾਸ ਸ਼ੁਰੂ ਹੈ ਤੁਹਾਡੀ, ਮੈਂ ਕਲਾਸ ਅਪਲੋਡ ਕਰ ਦਿੰਦਾ, ਹੁਣ ਬਣਾਉਣੀ ਸ਼ੁਰੂ ਕਰਦਾ, ਤੇ ਜਿਵੇਂ ਤੁਹਾਨੂੰ ਰਿਸਪੌਂਸ ਲੱਗਿਆ ਜਰੂਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ ਜੀ। ਬਾਕੀ ਰਾਜੇ ਮਿਲਦੇ ਆਪਾਂ ਅਗਲੇ ਲੈਕਚਰ ਦੇ ਵਿੱਚ, ਠੀਕ ਹੈ ਜੀ। ਤੇ ਅਪਡੇਟ ਰਾਜੇ ਤੁਸੀਂ ਉੱਥੋਂ ਲੈ ਸਕਦੇ ਹੋ ਟੈਲੀਗ੍ਰਾਮ ਦੇ ਵਿੱਚੋਂ, ਉੱਥੇ ਤੁਹਾਨੂੰ ਲਿੰਕ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦਾ। ਧੰਨਵਾਦ।